ਹੋ ਲੀਗਾ ਉਹ ਵੀ ਦੇ ਤਾ ਨਾ ਹੋ ਗਿਆ ਉਹ ਵੀ ਦੇ ਤਾ ਨਾ ਹੋ ਗਿਆ ਕੋਈ ਆ ਤਾ ਕੋਈ ਨਹੀਂ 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 ਆ ਤਾ 도로가 <shrug> 됐습 <shrug> ਮਾਨਜੋਗ ਐਸਐਸਬੀ ਸੀਰੀ ਜੋਤੀ ਜਾਦਵੀ ਦੇ ਜਿਹਾ ਨਿਰਦੇਸ਼ਾਂ ਅਨਸਾਰ ਚੌਕੀ ਹੈਡੋ ਵਿਖੇ ਸਪੈਸ਼ਲ ਨਾਕਾਬੰਦੀ ਕੀਤੀ ਹੋਈ ਸੀ ਨਾਰਕੋਟਿਕਸ ਸਰਦੈ ਇਨਚਾਰਜ ਸਮੇਤ ਤੇ ਲੁਧਿਆਣਾ ਸਾਈਡ ਵੱਲੋਂ ਇੱਕ ਬੱਸ ਆ ਰਹੀ ਸੀ ਤੇ ਕਾਰਾਂ ਬੱਸਾਂ ਦੀ ਚੈਕਿੰਗ ਹੋ ਰਹੀ ਸੀ ਤਾਂ ਇੱਕ ਨੌਜਵਾਨ ਲੜਕਾ ਤੇ ਲੜਕੀ ਬੱਸ ਵਿੱਚੋਂ ਉਤਰ ਕੇ ਜਲਦੀ ਦਲਦੀ ਤੁਰਨ ਲੱਗੇ ਜਿਨ੍ਹਾਂ ਨੂੰ ਮਾਨੇ ਐਸੀਐਸਬੀ ਦੇ ਸਾਥੀ ਕਰਮਜੀਆਂ ਨੇ ਕਾਬੂ ਕਰਕ ਕੀਤਾ ਤੇ ਮੌਕਾ ਪਰ ਡੀਐਸਪੀ ਐਂਡੀਬੀਐਸ 3 ਕਰਮਜੀਤ ਸਿੰਘ ਨੂੰ ਬੁਲਾਇਆ ਜਿਨ੍ਹਾਂ ਦੀ ਹਾਜ਼ਰੀ ਵਿੱਚ ਚੈਕਿੰਗ ਦੌਰਾਨ ਇਹਨਾਂ ਪਾਸੋਂ 300 ਗ੍ਰਾਮ ਹੈਰੋਨ ਬਰਾਮਦ ਹੋਈ ਆ ਤੇ ਇਹਨਾਂ ਦਾ ਨਾਮ ਹੈਗਾ ਦੇਵ ਅਰਜਨ ਵੈਸ ਵੈਸਨਵ ਤੇ ਜਸਪ੍ਰੀਤ ਕੌਰ ਇੰਨੀ ਕੁ ਉਮਰ ਦੇ ਨੇ ਜੀ ਦੇਵ ਅਰਜਨ ਵੈਸਨਵ ਦੀ 24 ਸਾਲ ਉਮਰ ਆ ਜੀ ਤੇ ਲੜਕੀ ਜਸਨ ਪ੍ਰੀਤ ਕੌਰ ਦੀ ਉਮਰ 20 ਸਾਲ ਆ ਜੀ ਇਹ ਆਪਸ ਵਿੱਚ ਕਿਵੇਂ ਦੋਨੇ ਮਿਲੇ ਜੀ ਇਹ ਆਪਸ ਵਿੱਚ ਦੋਸਤ ਨੇ ਜੀ ਇਹ ਗੱਲ ਕਰੀ ਕਿੱਥੋਂ ਕਿੱਥੇ ਜਾ ਰਹੇ ਸੀ ਇਹ? ਇਹ ਸਰ ਮੋਗਾ ਤੋਂ ਖਰੜ ਜਾ ਰਹੇ ਸੀ। ਕਿ ਕੋਈ ਪਿਛਲਾ ਰਿਕਾਰਡ ਹੈ ਜੀ ਇਹਨਾਂ ਦਾ ਜਿਹੜੇ? ਇਹਨਾਂ ਤੇ ਪਹਿਲਾਂ ਦੇ ਕੋਈ ਮੁਕਾਦਮੇ ਦਰਜ ਨਹੀਂ ਹੈਗੇ। ਸਰ ਮੂਗਲ ਨੂੰ ਜਾਣਦੇ ਕੋਈ ਕੁਝ ਪਤਾ ਲੱਗਿਆ ਵੀ ਕਿੱਥੇ ਕਿੱਥੇ ਦੇਣੀ ਸੀ ਇਹਨਾਂ ਸਪਲਾਈ ਤੇ ਕਿੱਥੋਂ ਲੈ ਕੇ ਆਉਂਦੇ ਸੀ। ਇਹ ਇਹਨਾਂ ਦਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਲਿਆ ਜੀ। ਉਸ ਦੌਰਾਨ ਹੋਰ ਵੱਡੇ ਕਲਾਸੇ ਹੋ ਸਕਦੇ ਨੇ। ਕੀ ਆਪ ਵੀ ਨਸ਼ਾ ਕਰਨ ਦੀ ਆਦਤ ਹੈ ਜੀ? ਨਹੀਂ ਇਹਨਾਂ ਦਾ ਮੈਡੀਕਲ ਕਰਵਾਇਆ ਸੀ ਅਜੇ ਤੱਕ ਤਾਂ ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ। Yeah.